ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਲਗਾਤਾਰ ਭਾਰੀ ਮੀਂਹ ਨੂੰ ਲੈ ਕੇ, ਕਿਉਂਕਿ ਭਾਰੀ ਮੀਂਹ ਨੇ ਚਾਰੇ ਪਾਸੇ ਤਬਾਹੀ ਹੀ ਤਬਾਹੀ ਮਚਾਈ ਹੋਈ ਹੈ। ਜਿੱਥੇ ਲੋਕਾਂ ਦਾ ਜਨਜੀਵਨ ਪ੍ਰਭਾਵਿਤ ਹੋ ਰਿਹਾ ਹੈ, ਜਿੱਥੇ ਲੋਕਾਂ ਦਾ ਮਾਲੀ ਨੁਕਸਾਨ ਹੋ ਰਿਹਾ, ਉੱਥੇ ਹੀ ਹੁਣ ਜਾਨੀ ਨੁਕਸਾਨ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ। ਗੱਲ ਕਰਾਂਗੇ ਮਾਨਸਾ ਦੇ ਪਿੰਡ ਜਵਾਰਕੇ ਦੀ, ਜਿੱਥੇ ਕਿ ਇੱਕ 60 ਸਾਲਾਂ ਬਜ਼ੁਰਗ ਦੀ ਇੱਕ ਕੰਧ ਦੇ ਹੇਠਾਂ ਆ ਕੇ ਮੌਤ ਹੋ ਗਈ ਹੈ। ਜੀ ਹਾਂ, ਦੱਸ ਦਈਏ ਕਿ ਬਜ਼ੁਰਗ ਆਪਣੇ ਆਪ ਦੇ ਵਿੱਚ ਸਾਈਕਲ ਦੇ ਉੱਤੇ ਕੰਮਕਾਰ ਕਰਕੇ ਜਿਹੜਾ ਕਿ ਆਪਣੇ ਘਰ ਨੂੰ ਵਾਪਿਸ ਆ ਰਿਹਾ ਸੀ, ਤਾਂ ਇਸੇ ਦੌਰਾਨ ਮੀਂਹ ਦੇ ਕਰਕੇ ਇੱਕ ਕੰਧ ਦੀ ਹਾਲਤ ਖਸਤਾ ਹੋਣ ਕਰਕੇ ਉਹ ਜਦੋਂ ਬਜ਼ੁਰਗ ਉੱਥੋਂ ਦੀ ਲੰਘਣ ਲੱਗਦਾ ਹੈ ਤਾਂ ਉਸਦੇ ਉੱਤੇ ਇਹ ਕੰਧ ਡਿੱਗ ਜਾਂਦੀ ਹੈ ਤੇ ਮਲਬੇ ਹੇਠ ਦੱਬ ਕੇ ਇਸ 60 ਸਾਲਾ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਤਾਂ ਇਸ ਦਾ ਇੱਕ ਦਰਦਨਾਕ ਵੀਡੀਓ ਤੇ ਲੱਗੇ ਕੈਮਰੇ ਦੇ ਵਿੱਚ ਕੈਦ ਹੋ ਗਿਆ। ਸੋ ਇਹ ਵੀਡੀਓ ਬਹੁਤ ਹੀ ਦਰਦਨਾਕ ਸੀ, ਕਿਉਂਕਿ ਇਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ। ਇਸ ਕਦਰ ਜਿਹੜੇ ਕਿ ਮੀਂਹ ਨੇ ਤਬਾਹੀ ਮਚਾਈ ਹੋਈ ਹੈ ਕਿ ਲੋਕਾਂ ਦੇ ਘਰਾਂ ਦੀਆਂ ਨੀਹਾਂ ਤੱਕ ਹਿਲਾ ਕੇ ਰੱਖ ਦਿੱਤੀਆਂ, ਲੋਕਾਂ ਦੇ ਕਈ ਕਈ ਮੰਜ਼ਲਾਂ ਘਰਾਂ ਨੂੰ ਜਿਹੜਾ ਕਿ ਤਬਾਹ ਕਰ ਦਿੱਤਾ ਗਿਆ। ਮੀਂਹ ਦੇ ਕਰਕੇ ਭਾਰੀ ਜਿਹੜਾ ਕਿ ਕਹਿਰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਜਿਹਦੇ ਚੱਲਦੇ ਇਸ ਘਟਨਾ ਦੇ ਉੱਤੇ ਜਿਹੜਾ ਕਿ ਕਿਸਾਨ ਦਾ ਜਿਹੜਾ ਬਿਆਨ ਉਹ ਸਾਹਮਣੇ ਆਇਆ, ਆਓ ਸੁਣਦੇ ਹਾਂ।
ਜੋ ਪਿਛਲੇ ਦਿਨੀ ਕਿਸਾਨ ਗੁਰਜੀਵਨ ਸਿੰਘ ਜਵਾਹਰਕੇ ਆਪਣੇ ਘਰੇਲੂ ਕੰਮ ਲਈ ਸਾਈਕਲ 'ਤੇ ਜਾ ਰਿਹਾ ਸੀ ਤਾਂ ਬਰਸਾਤਾਂ ਦੇ ਮੌਸਮ ਹੋਣ ਕਰਕੇ ਅਚਾਨਕ ਕੰਧ ਕਿਸਾਨ 'ਤੇ ਉੱਪਰ ਗਿਰ ਗਈ, ਜਿਸ 'ਤੇ ਉਸ ਨੂੰ ਲੋਕਾਂ ਨੇ ਬੜੀ ਹਿੰਮਤ ਦੇ ਨਾਲ ਕੱਢਿਆ ਅਤੇ ਉਸ ਨੂੰ ਸਿਵਲ ਹਸਪਤਾਲ ਮਾਨਸਾ ਵਿਖੇ ਲਿਜਾਇਆ ਗਿਆ, ਪਰ ਉਹ ਸੱਟਾਂ ਦੀ ਤਾਬ ਨਾ ਝੱਲਦਾ ਹੋਇਆ ਇਸ ਸੰਸਾਰ ਨੂੰ ਅਲਵਿਦਾ ਕਹਿ ਗਿਆ। ਮੈਂ ਗੁਰਪ੍ਰੀਤ ਸਿੰਘ ਭੈਣੀ ਬਾਗਾ BKU Dakaunda ਵੱਲੋਂ ਸਰਕਾਰ ਅਤੇ ਪ੍ਰਸ਼ਾਸਨ ਨੂੰ ਪੁਰਜ਼ੋਰ ਬੇਨਤੀ ਕਰਦਾ ਹਾਂ ਕਿ ਕਿਸਾਨ ਦਾ ਸਾਰਾ ਕਰਜ਼ਾ ਅਤੇ ਕੋਈ ਵਿੱਤੀ ਸਹਾਇਤਾ ਦਿੱਤੀ ਜਾਵੇ। ਜੇਕਰ ਕੋਈ ਵਿੱਤੀ ਸਹਾਇਤਾ ਨਹੀਂ ਦਿੱਤੀ ਜਾਂਦੀ ਤਾਂ ਸਾਨੂੰ ਅਗਲਾ ਸੰਘਰਸ਼ ਵਿੱਢਣ ਲਈ ਮਜਬੂਰ ਹੋਣਾ ਪਵੇਗਾ। ਧੰਨਵਾਦ ਜੀ।
ਸੋ ਲੋਕਾਂ ਨੂੰ ਹੁਣ ਥੋੜਾ ਸੁਚੇਤ ਹੋਣ ਦੀ ਜ਼ਰੂਰਤ ਹੈ, ਕਿਉਂਕਿ ਭਾਰੀ ਮੀਂਹ ਦੇ ਕਰਕੇ ਕਦੇ ਵੀ ਅਜਿਹੀਆਂ ਕੰਧਾਂ ਦੇ ਕੋਲ, ਅਜਿਹੇ ਘਰਾਂ ਦੇ ਕੋਲ ਨਾ ਜਾਓ ਜਿਹੜੇ ਕਿ ਕਾਫੀ ਪੁਰਾਣੇ ਨੇ ਜਾਂ ਫਿਰ ਬਿਜਲੀ ਵਾਲੇ ਖੰਭੇ ਨੇ, ਬਿਜਲੀ ਵਾਲੇ ਟਰਾਂਸਫਾਰਮ ਨੇ, ਉਹਨਾਂ ਤੋਂ ਵੀ ਜਿਹੜਾ ਕਿ ਦੂਰੀ ਬਣਾ ਕੇ ਰੱਖੀ ਜਾਵੇ, ਕਿਉਂਕਿ ਭਾਰੀ ਮੀਂਹ ਦੇ ਚੱਲਦੇ ਕੋਈ ਵੀ ਹਾਦਸਾ ਜਿਹੜਾ ਕਿ ਉਹ ਵਾਪਰ ਸਕਦਾ। ਇਸ ਕਰਕੇ ਆਪਣੇ ਬਚਾਅ ਦੇ ਵਾਸਤੇ, ਆਪਣੇ ਸੁਰੱਖਿਆ ਦੇ ਵਾਸਤੇ ਤੁਸੀਂ ਖੁਦ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖੋ ਤੇ ਆਪਣੇ ਬੱਚਿਆਂ ਨੂੰ ਘਰਾਂ ਦੇ ਵਿੱਚ ਰੱਖੋ। Bureau report, Azad Soch.